गाइस, जय श्री कृष्णा। I hope आप सब बढ़िया होंगे। गाइस, आज बहुत ज़्यादा गर्मी है, बहुत ज़्यादा। आपको पता चल ही रहा होगा हमारी शक्ल देख के, है ना मम्मी?
हम्म।
देखना।
ਅੱਜ ਗਰਮੀ ਨਹੀਂ, ਅੱਜ ਇੰਨੀ ਵੀ ਨਹੀਂ ਹੈ।
मैं ऊपर से आई हूँ, मेरे को लग रही है।
ਹਾਂ, ਫਿਰ ਮੈਂ ਨੀਚੇ ਆ ਨਾ, ਮੈਨੂੰ ਤਾਂ ਕਰਕੇ ਲੱਗ ਰਹੀ ਹੈ।
अगर तो सारा दिन हम नीचे रहते हैं, फिर हमें गर्मी लगती। आपको ये सब देख के कुछ पता चल ही रहा होगा कि हम ये सब रुक जाओ कि क्या हो रहा होगा आज।
ਮੰਮੀ ਦਾ, ਮੰਮੀ ਦੀ ਅੱਜ ਮਨੋਕਾਮਨਾ ਪੂਰੀ ਹੋ
मम्मी के मन में जो चीज़ थी इतने टाइम से कि कोई आ, मनोकामना थी कि कोई आए और रोटी खाए और बहुत सारे जाने आए, और वो चीज़ मम्मी की स्कूल से नोटिस आया अ, आज पूरी होएगी।
ਮਨੋਕਾਮਨਾ।
वो चीज़ क्या है, अब मम्मी बताई जाए।
आज आ रहे हैं जी मेरे मायके से बहुत जाने, हम आपके साथ सभी कुछ जो भी है शेयर करेंगे।
मायके से। पंजाबी बोलो, आपको कमेंट भी आया था।
ਚਲੋ ਜੀ, ਮੈਂ ਪੰਜਾਬੀ, ਹਾਏ ਮੈਂ ਕੁਦਰਤੀ ਹਿੰਦੀ ਬੋਲਣ ਲੱਗ ਜਾਂਦੀ ਹਾਂ। ਹਾਂਜੀ, ਮੈਨੂੰ ਖੁਦ ਨੂੰ ਨਾ ਥੋੜਾ ਹੁੰਦਾ ਕਿ ਮੈਂ ਪੰਜਾਬੀ ਵਿੱਚ ਹੀ ਗੱਲ ਕਰਾਂ ਹਨਾ ਤੁਹਾਡੇ ਨਾਲ। ਅੱਜ ਆ ਰਹੇ ਜੀ ਮੇਰੇ ਪੇਕਿਆਂ ਤੋਂ ਮੇਰੇ ਪਾਪਾ ਜੀ, ਮੇਰੀ ਚਾਚੀਆਂ, ਮੇਰੇ ਬ੍ਰਦਰ ਤੇ ਮੇਰੇ ਚਾਚਾ ਜੀ ਆ ਰਹੇ ਆ ਤੇ ਆਪਾਂ ਤੁਹਾਨੂੰ ਉਹਨਾਂ ਨਾਲ ਜ਼ਰੂਰੀ ਇੰਟਰੋਡਕਸ਼ਨ ਕਰਵਾਵਾਂਗੇ।
आज मम्मी का फेस पूरा ग्लो कर रहा है।
ਮੈਂ ਹੁਣ ਫਟਾਫਟ ਰੋਟੀ ਦੀ ਤਿਆਰੀ ਕਰ ਰਹੀ ਹਾਂ।
ये मैंने सारा साफ कर, मम्मी लगाएगी सब्जी को तड़का। आज रेसिपी भी दिखा देंगे इसके बीच बीच में से।
ਪੁੱਛੀ ਫੋਨ ਕਰ, ਇੱਧਰ ਇੱਧਰ ਇੱਧਰ, ਇਹਦੇ ਨੀਚੇ ਜਿਵੇਂ ਹੈਗੀ
बोलो।
ਜੀ। ਕੜਾਹੀ 'ਚ ਤੇਲ ਪਾ ਦਿਆ ਗਰਮ ਹੋਣ ਵਾਸਤੇ।
मम्मी की तो मेहंदी उतरने भी लग गई।
ਕੋਈ ਨਹੀਂ, ਕੰਮ ਕਾਰ ਕਰ, ਕੰਮ ਕੰਮ ਹੈ ਬੰਦਿਆਂ ਦੀ ਤਾਂ ਮਹਿੰਦੀਆਂ ਮਹਿੰਦੀਆਂ ਨੇ।
रात अक्षय लगाने लगा, मैंने कहा रहने दे बस तू।
ਕਾਟਨ ਦਾ ਕੱਪੜਾ ਲਿਆ ਕੇ ਨਾ ਇਹ ਨਾ ਸੈੱਟ ਸਾਫ਼ ਕਰ ਲੈ ਕੋਈ ਅੱਛਾ ਜਿਹਾ ਕਾਟਨ ਦਾ ਕੱਪੜਾ। ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
और तेरी
ਖੁਸ਼ੀ ਹੋ ਰਹੀ ਕਿ ਅੱਜ ਮੇਰੇ ਘਰ ਪਹਿਲੀ ਵਾਰੀ ਇੰਨੇ ਜਾਣੇ ਆ ਰਹੇ ਹੈ ਔਰ ਮੈਨੂੰ ਇਹ ਸੁਭਾਗਿਆ ਪ੍ਰਾਪਤ ਹੋਇਆ ਕਿ ਮੈਂ ਉਹਨਾਂ ਦਾ ਖਾਣਾ ਤਿਆਰ ਕਰ ਰਹੀ ਹਾਂ। ਮੈਨੂੰ ਇੰਨਾ ਕੁ ਜ਼ਿਆਦਾ ਸ਼ੌਂਕ ਹੈ ਕਿ ਮੇਰੇ ਘਰ ਕੋਈ ਆਵੇ ਔਰ ਮੈਂ ਇੰਨਾ ਕੁ ਜ਼ਿਆਦਾ ਖਾਣਾ ਤਿਆਰ ਕਰਾਂ। ਬਸ ਪਤਾ ਪਹਿਲਾਂ ਹੋਣਾ ਚਾਹੀਦਾ ਹੈ ਤੇ ਇਸ ਗੱਲ 'ਚ ਤਾਂ ਤੁਸੀਂ ਵੀ ਪੂਰੇ ਹੋ ਨਾ।
जब मम्मी टिफिन बनाती थी ना, एक भैया का चाचू लगते थे भैया हमारे वो, मम्मी को ऐसे होता था कि पता नहीं क्या ही कर रही हूँ मैं।
ਮੈਂ ਪਹਿਲਾਂ ਤੁਸੀਂ ਮੰਨੋਗੇ ਨਾ ਜੀ, ਮੈਂ ਨਾ ਇੱਥੇ ਪਹਿਲਾਂ ਇੱਕ ਬੇਟੇ ਦਾ ਟਿਫਨ ਤਿਆਰ ਕਰਦੀ ਸੀ, ਜਦੋਂ ਅਸੀਂ ਸਾਰੇ ਜੁਆਇੰਟ ਫੈਮਿਲੀ ਇਕੱਠੇ ਰਹਿੰਦੇ ਸੀ। ਮੈਂ ਨਾ ਉਸ ਬੇਟੇ ਨੂੰ ਨਾ ਇੰਨਾ ਕੁਛ ਵਿੱਚ ਪਾ ਕੇ ਦਿੰਦੀ ਹੁੰਦੀ ਸੀ, ਜ਼ਰੂਰ ਉਹ ਸਮਝ ਜਾਂਦਾ ਸੀ ਵੀ ਅੱਜ ਮੇਰਾ ਟਿਫਨ ਦੀਦੀ ਨੇ ਬਣਾਇਆ ਹੋਇਆ। ਉਹ ਉਹਨੂੰ ਇੰਨਾ ਸੀ, ਉਹਨੂੰ ਇੰਨਾ ਚਾਅ ਚੜ੍ਹਦਾ ਸੀ। ਮੇਰੇ ਵਿਆਹ ਨੂੰ ਉਹ ਇੰਨਾ ਕੁ ਸੀ, ਮੇਰੇ ਵਿਆਹ ਜਦੋਂ ਹੋਇਆ ਸੀ ਉਦੋਂ ਉਹ ਸਿਕਸ ਕਲਾਸ 'ਚ ਪੜ੍ਹਦਾ ਹੁੰਦਾ ਸੀ ਉਹ ਬੇਟਾ। ਫਿਰ ਚਲੋ ਬੱਚਿਆਂ ਨੂੰ ਲੱਗਦਾ ਕਿਆ ਵੱਡੇ ਹੋਣ ਨੂੰ, ਕਿਉਂਕਿ ਉਹਦੇ ਮੰਮੀ ਪਾਪਾ ਦੀ ਡੈਥ ਹੋ ਗਈ ਸੀ। ਫਿਰ ਉਹਦੀਆਂ ਸਿਸਟਰ ਕਹਿ ਕੇ ਗਏ ਸੀ ਵੀ ਦੀਦੀ ਤੁਸੀਂ ਮੇਰੇ ਬ੍ਰਦਰ ਦੀ ਰੋਟੀ ਤਿਆਰ ਕਰਨੀ ਆ। ਚਲੋ ਆਪਾਂ ਨੇ ਘਰ 'ਚ ਸਲਾਹ ਕਰੀ, ਪੂਰੀ ਸਲਾਹ ਲੈ ਕੇ ਇਹਨਾਂ ਦੀ ਹਾਂ ਕਰਵਾ ਕੇ ਫਿਰ ਆਪਾਂ ਟਿਫਨ ਤਿਆਰ ਕਰਨ ਲੱਗੇ। ਪਰ ਮਤਲਬ ਕਿ ਮੈਂ ਕਦੇ ਵੀ ਨਾ ਉਹਦਾ ਟਿਫਨ, ਮਤਲਬ ਕਿ ਜੋ ਮੈਂ ਖਾਂਦੀ ਸੀ ਨਾ ਐਕਸਟਰਾ ਸਮਾਨ ਵੀ ਜ਼ਰੂਰ ਪਾ ਕੇ ਭੇਜਦੀ ਸੀ।
यार ये खाली खाली लग रहा है।
ਉਹ ਫਿਰ ਸਮਾਨ ਕੱਢਿਆ ਨਾ,
चलो मिलते हैं थोड़ी देर।
ਮੈਂ ਲੋ ਜੀ, ਹੁਣ ਪਾ ਤੇਲ ਗਰਮ ਹੋ ਗਿਆ, ਪਾਣ ਲੱਗਿਆ ਜੀਰਾ, ਨਾਲ ਲੱਗਦੇ ਪਾ ਦੂੰਗੀ ਪਿਆਜ਼। ਪਿਆਜ਼ ਮੈਂ ਮੋਟੇ ਕੱਟੇ ਆ, ਮੈਂ ਚਮਚ ਨਾਲ ਨਾ ਆਪਣੇ ਆਪ ਇਹਨਾਂ ਨੂੰ ਬਰੀਕ ਕਰ ਦੂੰਗੀ। ਅਕਸ਼ੀ ਨਹੀਂ,
हम मेरे वास्ते क्या बना रहे हो? अभी लेके आए क्या सब्जी? हाँ जी, अभी लेके आए हो?
ਹੈ ਹਾਂ ਹਾਂ, ਦਹੀਂ ਨਾ ਫਰਿੱਜ 'ਚ ਵੀ ਪਈ ਆ, ਉਹ ਵੀ ਕੱਢ ਲਓ।
डाल दिया मैंने।
ना, ये बात जाना करती कि मैं करता।
वो आटा गूंद रहा है।
ਨਹੀਂ ਅਕਸ਼ੀ, ਅਕਸ਼ੀ, ਮਿਰਚਾਂ ਮੈਂ ਕੱਟ ਕੇ ਪਾਤੀਆਂ, ਹੁਣ ਪਾਣ ਲੱਗੀ ਆ ਸਵਾਦ ਅਨੁਸਾਰ ਮਸਾਲੇ। ਅੱਧਾ ਚਮਚਾ ਪਾਉਂਗੀ ਜੀ, ਅੱਧੇ ਅੱਧਾ ਚਮਚਾ ਪਾਉਂਗੀ ਹਲਦੀ ਦਾ, ਇੱਕ ਚਮਚਾ ਪਾਉਂਗੀ ਨਮਕ ਦਾ ਔਰ ਅੱਧਾ ਮਸਾਲੇ ਦਾ, ਗਰਮ ਮਸਾਲੇ ਦਾ। ਠੀਕ ਹੈ ਜੀ, ਨਮਕ ਪਾਤਾ। ਹਰੀ ਲਾਲ ਮਿਰਚ ਨਹੀਂ ਪਾਉਂਗੀ ਕਿਉਂਕਿ ਹਰੀ ਮਿਰਚ ਪਾਤੀ ਹੈ, ਕਿਉਂਕਿ ਗਰਮੀ ਹੈ, ਫਿਰ ਜੇ ਮਿਰਚ ਤੇਜ਼ ਹੋਵੇ ਨਾ ਨੁਕਸਾਨ ਬਹੁਤ ਕਰਦੀ ਆ।
गाइस ये देखो, वो झंडे को देख के आप सब लगा लो, इतनी हवा चल रही है। ऊपर तो है मौसम बहुत अच्छा, नीचे सफोकेशन, इतनी गर्मी, कपड़े भी सूख गए होंगे। अब मैं एक चीज़ लेने आई हूँ, इससे ना डिनर सेट साफ करेंगे। मम्मी का कपड़ा है फेवरेट वाला।
बस यही चाहिए।
हाँ रुक जा, अब इसको उतार के लेके जाएंगे थोड़े टाइम तक। दे मेरे को देते हैं, ये भी उतार ले, ग्रीन सा कप रहता है। और ये हमारे इधर ना स्कूल है जहाँ से अक्षर मैं तो नहीं पढ़े, मेरे चाचू के लड़के पढ़ते हैं, मतलब मेरे भाई छोटे।
हम गीता नगरी में रहते हैं।
नहीं ऐसा कुछ सिस्टम नहीं है, मैं तो पराठा नहीं खाऊंगा। मम्मी मम्मी और कुछ नहीं कुत्ता नहीं दिखता। आलू ना मैश करूंगा, आलू उबाल दो।
हमारे रिश्तेदार वो सब शर्मते हैं, है ना मम्मी?
और
और गाइस हमें इतना पसीना आ गया ना, कितना शगन मिला मम्मी मेरे को।
ਮੈਨੂੰ ਹੋ ਗਿਆ ਜੀ ਅੱਠ ਸੌ ਰੁਪਈਆ ਇਕੱਠਾ।
Very good.
ਕੁਛ ਅਕਸ਼ੇ ਨੇ ਲੈ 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 ਹੈਂ, ਲੈ ਦੇ ਦਿੰਦਾ ਮੈਨੂੰ
मेरे कितने थे? मेरे को
ये दांत मेरा सबसे अलग
ये
ਅਤੇ ਤੇ
दांत।
ये नानू ने दिए हैं।
ਆ ਦੇ ਦੇ। ਅੱਛਾ ਨਹੀਂ, ਆ ਦੇ ਦੇ ਜੇ ਤੇਰੇ ਕੋਲ ਹੈਗੇ ਨਾਨੂ ਵਾਲੇ, ਜੇ ਨਾਨੂ ਵਾਲੇ ਆ ਦੇ ਦੇ।
मेरे को किसी ने भी नहीं दिया। हाँ भाई,
ਬਾ ਸੁਣ ਲੈ ਆ ਪਾਓ ਖਾਣਾ ਪਾਏ ਤੇ ਨਹੀਂ ਖਾਈ ਰੋਟੀ ਹੈ ਨਾ?
अब ये सब खाना बनाओ। नहीं हमने नहीं खाई मम्मी।
ਹਾਂ ਪਾ ਰਹੀ ਹੈ ਰੋਟੀ ਪੁੱਤ।
अच्छा
ਆ ਲੈ ਲੈ ਅਕਸ਼ੇ, ਤੂੰ ਮੈਨੂੰ ਆਹ ਦੇ ਤੈਨੂੰ। ਲੋ ਜੀ, ਰਿਸ਼ਤੇਦਾਰ ਆਏ, ਆਪਣੇ ਮੰਮੀ ਪਾਪਾ ਸਾਰੇ ਆਏ, ਚਾਚੇ ਚਾਚੀਆਂ, ਮੇਰੇ ਤਿੰਨ ਭਰਾ ਆਏ। ਪਰ ਉਹ ਕਹਿੰਦੇ ਸੀ ਬਲੌਗ 'ਚ ਨਾ, ਉਹ ਇੰਨਾ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਹਾਸੀ ਕਢਾਈ, ਕਹਿੰਦੇ ਪਰ ਬਲੌਗ 'ਚ ਨਾ ਸਾਨੂੰ ਲਿਓ ਜੀ। ਦੋ ਦਰਜਨ ਕੇਲਿਆਂ ਦੀ ਲੈ ਕੇ ਆਏ ਜੀ ਮੇਰੇ ਵਾਸਤੇ, ਤੇ ਦੋ ਡੱਬੇ ਆ, ਇਹ ਇੱਕ ਬਰਫੀ ਦਾ, ਇੱਕ ਹੈਗਾ ਜੀ ਗੁਲਾਬ ਜਾਮਣਾ ਦਾ। ਠੀਕ ਹੈ ਜੀ, ਤੇ ਬਾਕੀ ਆਪਾਂ ਨੂੰ ਪੇਮੈਂਟ ਬਹੁਤ ਬਣ ਗਈ ਆ, ਠੀਕ ਹੈ ਜੀ, ਜਿਹੜੀ ਦੇ ਕੇ ਗਏ ਆ। ਤੇ ਹੁਣ ਆਪਾਂ ਤੁਹਾਨੂੰ ਬਹੁਤ ਜਲਦੀ ਕੋਈ ਖੁਸ਼ਖਬਰੀ ਦਵਾਂਗੇ ਜਿਸ ਕੰਮ ਲਈ ਉਹ ਆਏ ਸੀ, ਠੀਕ ਹੈ ਜੀ। ਤੇ ਆਪਾਂ ਫਿਰ ਤੁਹਾਡੇ ਨਾਲ ਉਹ ਵੀ ਜ਼ਰੂਰ ਸ਼ੇਅਰ ਕਰਾਂਗੇ। ਸਗੋਂ ਹੁਣ ਤਾਂ ਬਹੁਤ ਵਧੀਆ ਮੇਰੀ ਸੰਜਨਾ ਦੀ ਕਰੀਜ ਪੂਰੀ ਹੋ ਗਈ ਹੈ ਨਾ ਸੰਜਨਾ, ਹੈ ਨਾ? ਹੁਣ ਸੰਜਨਾ ਦੇ ਮਾਮੂ ਦਾ ਵਿਆਹ ਆਊਗਾ।
मामू की शादी है।
ਹਾਂ ਹਾਂ। ਲੋ ਜੀ, ਹੁਣ ਦੇਖੋ ਹਜੇ ਖਲਾਰਾ ਬਹੁਤ ਪੈ ਗਿਆ ਕਿਚਨ 'ਚ। ਮੈਂ ਕਿਹਾ ਭਾਈ ਹੁਣ ਮੈਂ ਦਸ ਦਸ ਪੰਦਰਾਂ ਕੁ ਮਿੰਟ ਰੈਸਟ ਕਰਨ ਦੇ, ਉਦੋਂ ਦੇ ਹੀ ਲੱਗੇ ਪਏ ਆ। ਕਿੰਨੇ ਵਜੇ ਲੱਗੇ ਤੇ ਆਪਾਂ?
डेढ़ बजे
ਪੂਰੇ ਡੇਢ ਵਜੇ ਖੜੇ ਪੈਰ ਫਟਾਫਟ ਉਹਨਾਂ ਦੇ ਆਉਣ ਤੋਂ ਪਹਿਲਾਂ, ਹਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਸਾਰਾ ਕੁਝ ਅਸੀਂ ਰੈਡੀ ਬਿਲਕੁਲ ਕਰਕੇ ਓਕੇ ਹੋ ਕੇ ਖੜ ਗਏ ਤੇ ਐਨ ਪੂਰੀ ਤਰ੍ਹਾਂ ਮਤਲਬ ਕਿ ਡੋਂਗਿਆਂ ਦੇ ਵਿੱਚ ਸਬਜ਼ੀਆਂ ਸੁਬਜ਼ੀਆਂ ਐਨ ਗਰਮ ਕਰ ਕਰਕੇ ਦੁਬਾਰਾ ਪਾਤੀਆਂ ਤੀਆਂ, ਤਾਂ ਕਿ ਫਿਰ ਸਾਨੂੰ ਕੋਈ ਦਿੱਕਤ ਨਾ ਹੋਵੇ, ਅਸੀਂ ਘੜੀ ਬੈਠ ਵੀ ਜਾਵਾਂਗੇ।
पूरियां पा रही हैं, देख लो।
ਆ ਕੋਈ ਆਹੋ ਜੀ, ਮੇਰੀ ਨਾ ਸਗੋਂ ਰੋਟੀਆਂ ਮੈंने ਇੰਨੀਆਂ ਬਣਾ ਲਈਆਂ, ਹੁਣ ਅਸੀਂ ਰਾਤ ਨੂੰ ਹੀ ਸੇਕ ਕੇ ਖਾ ਲਾਂਗੇ। ਪਤਾ ਕਿਆ ਹੈ, ਮੇਰੀ ਦੋ ਚਾਚੀਆਂ ਦੇ ਤੇ ਮੇਰੇ ਚਾਚਾ ਜੀ ਦਾ ਜਿਹੜਾ ਇੱਕ ਬੇਟਾ ਵੱਡੇ ਵਾਲਾ, ਉਹਦਾ ਵੀ ਵਰਤ ਸੀ ਆਪਣਾ ਸਾਵਣ ਸੋਮਵਾਰ ਦਾ, ਅੱਜ ਸੋਮਵਾਰ ਹੈ ਨਾ, ਤੇ ਇਸ ਕਰਕੇ ਉਹ ਤਿੰਨ ਬੰਦਿਆਂ ਤਾਂ ਰੋਟੀ ਨਹੀਂ ਖਾਈ ਹੈਗੀ। ਬੱਚੇ ਪਿੱਛੇ ਤਿੰਨ ਛੇ ਬੰਦੇ ਸੀ, ਤਿੰਨ ਬੰਦਿਆਂ ਨੇ ਖਾਈ, ਤਿੰਨ ਬੰਦਿਆਂ ਨੇ ਨਹੀਂ ਖਾਈ ਹੈਗੀ। ਮੈਂ ਕਿਹਾ ਚਲੋ ਕੰਮ ਆਪਾਂ ਨੇ ਸਵੇਰੇ ਹੀ ਨਿਬੇੜ ਲਿਆ ਸੀ, ਕੰਮ ਕੁੰਮ ਨਿਬੇੜ ਕੇ ਫਟਾਫਟ ਬਸ ਆਪਾਂ ਸਵੇਰੇ ਪਤਾ ਚੱਲਿਆ, ਮੇਰੀ ਭਾਬੀ ਦਾ ਫੋਨ ਆਇਆ, ਕਹਿੰਦੇ ਡੈਡੀ ਉਹਨਾਂ ਨੇ ਆਣਾ। ਮੈਂ ਸੋਚਿਆ ਇਕੱਲੇ ਪਾਪਾ ਜੀ ਨੇ ਆਣਾ। ਮੈਂ ਕਿਹਾ ਚੱਲ ਵਧੀਆ, ਮੈਂ ਚੱਲ ਪਾਪਾ ਜੀ ਤਾਂ ਸ਼ਾਮ ਜੀ ਨੂੰ ਸਾਢੇ ਕੁ ਛੇ ਵਜੇ ਚਲੇ ਜਾਣਗੇ, ਸਾਡੇ ਕੋਲੋਂ ਰਹਿਣਗੇ। ਮੈਨੂੰ ਨੀਂਦ ਆਉਣ ਲੱਗ ਗਈ, ਸਵੇਰੇ ਪੰਜ ਵਜੇ ਦੀ ਉੱਠੀ ਵੀ ਆ, ਪੂਰੇ ਪੰਜ ਵਜੇ ਦੀ
उसके बाद बैठे भी नहीं हम ना देख रहे।
ਨਾ, ਪੰਜ ਵਜੇ ਦੀ ਲੱਗੀ ਵੀ ਆ। ਆਹ ਦੇਖ ਲਓ ਟਾਈਮ ਤੁਹਾਨੂੰ ਦਿਖਾਨੀ ਆ, ਪੂਰੇ ਪੰਜ ਵਜੇ ਦੀ,
ऐसे मम्मी बारह घंटे आने वाले हैं।
ਚਾਰ ਵੱਜ ਕੇ ਵੀਹ ਮਿੰਟ ਹੋਣੇ ਵਾਲੇ ਹੋ ਗਏ ਪੁੱਤ, ਬਾਰਾਂ ਘੰਟੇ ਹੋਣੇ ਵਾਲੇ ਹੋ ਗਏ ਘੰਟੇ ਤੱਕ। ਹੁਣ ਬਸ ਅੱਧਾ ਘੰਟਾ ਰੈਸਟ ਕਰੂੰਗੀ, ਅੱਖ ਲਾ ਲੂੰਗੀ ਅੱਧੇ ਕੁ ਘੰਟੇ ਵਿੱਚ, ਉਸ ਤੋਂ ਬਾਅਦ ਫਿਰ ਚੱਲ।
अक्षय।
ਇੱਧਰ ਬੈਠੇ ਦੇ Sanjna ਦੇ ਪਾਪਾ, ਪਰ ਉਹ ਵਿਚਾਰੇ ਨਾ ਕਹਾ ਕੰਮ ਕਰਕੇ ਆਏ, ਕੰਮ ਵਾਲੇ ਕੱਪੜੇ ਪਾਏ ਵੇ, ਥੋੜਾ ਸ਼ਰਮਾਨੇ ਆ। ਸਾਡਾ ਕੰਮ ਵੀ ਇਹੋ ਜਿਹਾ ਜੀ। ਚਲੋ ਕੰਮ ਤਾਂ ਛੋਟਾ ਬੜਾ ਜੋ ਕੰਮ, ਮੈਂ ਤੁਹਾਨੂੰ ਅੱਗੇ ਵੀ ਬਲੌਗਾਂ 'ਚ ਦੱਸਦੀ ਰਹਿੰਦੀ ਹਾਂ, ਬਹੁਤ ਮਿਹਨਤੀ ਕੰਮ ਹੈ, ਬਹੁਤ ਮਿਹਨਤੀ। ਸਾਰਾ ਦਿਨ ਅਸੀਂ ਸੋਚੀ ਜਾਂਦੇ ਵੀ ਹਾਏ ਜਿੰਨੀ ਮਿਹਨਤ ਕਰਦੇ ਆ, ਪਰ ਇਹੀ ਇੱਕ ਗੱਲ ਹੈ ਜੀ, ਇਹੀ ਕੰਮ ਨਾ ਬਾਹਰਲੀ ਕੰਟਰੀ ਵਿੱਚ ਹੈਗਾ ਬਥੇਰਾ। ਕਿੰਨੀਆਂ ਹੀ ਭੈਣਾਂ ਗੱਲ ਕਰ ਲੈਂਦੀਆਂ ਨੇ, ਕਹਿੰਦੇ ਜਿੰਨੀ ਮਿਹਨਤ ਕਰਦੇ ਨਾ, ਜੇ ਬਾਹਰ ਹੁੰਦੇ ਕਰੋੜੋਂ ਰੁਪਈਆ ਮਹੀਨੇ ਦਾ ਕਮਾ ਰਹੇ ਹੁੰਦੇ। ਮਤਲਬ ਕਿ ਕਰੋੜੋਂ ਨਹੀਂ ਕਹਿਣ ਦੀ ਗੱਲ ਆਉਂਦੀ, ਘੱਟੋ ਘੱਟ ਪੰਜ ਸੱਤ ਲੱਖ ਰੁਪਈਆ ਕਮਾ ਰਹੇ ਹੁੰਦੇ ਮਹੀਨੇ ਦਾ। ਪਰ ਚਲੋ ਜੀ, ਕਹਿੰਦੇ ਨੇ ਜਿੱਥੇ ਪਰਮਾਤਮਾ, ਫਿਰ ਜੇ ਬਾਹਰ ਹੁੰਦੇ ਬਾਹਰ ਦੇ ਖਰਚੇ ਵੀ ਉਸ ਹਿਸਾਬ ਨਾਲ ਮੰਨ ਕੇ ਚਲੋ। ਚਲੋ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਥੇ ਲੋ ਦੇਖਿਓ ਕਿੰਨੀ ਬੁੱਢੀ ਹੋ ਗਈ, ਸਾਰਾ ਸਿਰ ਚਿੱਟਾ, ਸਾਰਾ ਸਿਰ ਚਿੱਟਾ। ਚਲੋ ਕੋਈ ਨਹੀਂ, ਪਰਮਾਤਮਾ ਤੰਦਰੁਸਤੀ ਬਖਸ਼ੇ, ਸਿਰ ਸੁਰ ਦੀ ਕੋਈ ਗੱਲ ਨਹੀਂ। ਉਹੀ ਇੱਕ ਗੱਲ ਇਹ ਹੈ ਜੀ, ਜੇ ਇੱਥੇ ਆਪਾਂ ਪੰਜ ਲੱਖ ਰੁਪਏ ਮਹੀਨੇ ਦਾ ਕਮਾਈਏ, ਬਿਲਕੁਲ ਹੱਕ ਦਾ, ਬਿਲਕੁਲ ਜਾਇਜ਼, ਉਹਦੇ 'ਚ ਦੋ ਨੰਬਰ ਦਾ ਕੋਈ ਪੈਸਾ ਨਹੀਂ, ਐਨ ਇੱਕ ਨੰਬਰ ਦੀ ਕਮਾਈ ਹੋਵੇ, ਮੈਂ ਕਹਿੰਦੀ ਪੰਜ ਲੱਖ ਰੁਪਇਆ ਬਹੁਤ ਜ਼ਿਆਦਾ ਆ ਇੱਕ ਇਮਾਨਦਾਰ ਬੰਦੇ ਵਾਸਤੇ, ਜਿਹੜੇ ਨੇ ਆਪਣਾ ਐਨ ਪੂਰੀ ਤਰ੍ਹਾਂ ਘਰ ਜੋੜਨਾ, ਐਨ ਪੂਰੀ ਤਰ੍ਹਾਂ ਉਹਨੂੰ ਸੋਚ ਸਕੀਮ ਨਾਲ ਬਣਾਉਣਾ। ਬੰਦਾ ਕਿਆ ਹੋਵੇ, ਸੋਨਾ ਨਾ ਬਣਾ ਕੇ ਰੱਖੋ। ਮੇਰੀ ਨਿਗਾਹ ਦੇ ਵਿੱਚ ਜਿਹੜਾ ਇਨਸਾਨ ਨਾ ਅੱਜ ਦੇ ਸਮੇਂ ਦੇ ਵਿੱਚ ਸੋਨਾ ਬਣਾ ਕੇ ਰੱਖਦਾ, ਸਭ ਤੋਂ ਮੈਂ ਉਹਨੂੰ ਮੂਰਖ ਬੰਦਾ ਸਮਝਦੀ ਹਾਂ। ਬਣਾਉਣੀ ਆ ਨਾ, ਪਤਾ ਕਿਆ ਬਣਾਓ? ਪ੍ਰਾਪਰਟੀ। ਸੋਨੇ ਦਾ ਰੇਟ ਕਿੰਨਾ ਕੁ ਵੱਧ ਜੂਗਾ, ਕਿੰਨਾ ਕੁ ਵੱਧ ਜੂਗਾ ਸੋਨੇ ਦਾ ਰੇਟ ਜੇ ਕਹੋ ਤੁਸੀਂ ਸੋਨਾ? ਚਲ ਜਿਹੜੇ ਬਣਾਉਂਦੇ ਨੇ ਉਹ ਗੁੱਸਾ ਵੀ ਨਾ ਕਰਿਓ ਜੀ, ਠੀਕ ਹੈ, ਪਰ ਮੇਰੇ ਜਿਨ੍ਹਾਂ ਦੇ ਮੁੰਡੇ ਨੇ ਨਾ, ਜਿਨ੍ਹਾਂ ਦੇ ਦੋ ਤਿੰਨ ਮੁੰਡੇ ਹੋਣ, ਉਹਨਾਂ ਨੂੰ ਹਮੇਸ਼ਾ ਪ੍ਰਾਪਰਟੀ ਬਣਾਉਣੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਕੋਈ ਨਹੀਂ ਵਿੱਚ ਰਹਿੰਦੀ ਹੈਗੀ, ਕੋਈ ਵੀ ਨਹੀਂ ਵਿੱਚ ਰਹਿੰਦੀ ਹੈਗੀ। ਅੱਜ ਕੱਲ੍ਹ ਸਾਰੇ ਅੱਡੋ ਅੱਡ ਨਾ ਅੱਡੋ ਅੱਡ ਹੁੰਦੇ ਆ। ਜਿੰਨੀਆਂ ਮਰਜ਼ੀ ਉਮੀਦਾਂ ਲਾ ਕੇ ਬੈਠੋ, ਅੱਡੋ ਅੱਡ ਤਾਂ ਸਭ ਦੀਆਂ ਹੋਣ ਹੋਣ ਦੀਆਂ ਹੁੰਦੀਆਂ। ਅਸੀਂ ਮਤਲਬ ਕਿ ਇੰਨੇ ਕਾਮੇ ਨਹੀਂ ਵਿੱਚ ਰਹੇ ਹੈਗੇ। ਬਸ ਚਲੋ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਮੇਰਾ ਘਰ ਸੇਲ ਹੋ ਗਿਆ, ਮੈਨੂੰ ਤਾਂ ਜਮੇ ਨਹੀਂ ਪਤਾ ਤਾਂ ਆਪਾਂ ਤਾਂ ਮੈਨੂੰ ਤਾਂ ਖੁਦ ਨਹੀਂ ਪਤਾ ਵੀ ਕੱਲ੍ਹ ਨੂੰ ਮੈਂ ਅੱਡ ਹੋ ਜਾਣਾ, ਮੈਨੂੰ ਖੁਦ ਨਹੀਂ ਪਤਾ ਤਾਂ। ਪਰ ਮੈਂ ਗੱਲ ਗੱਲ ਨਾ ਅੱਜ ਕੱਲ੍ਹ ਦੀ ਜਨਰੇਸ਼ਨ ਦੀ ਕਰ ਰਹੀ ਹਾਂ। ਪਤਾ ਕਿਆ, ਉਹ ਲੜਦੇ ਨਹੀਂ, ਪੜ੍ਹੇ ਲਿਖੇ ਬੱਚੇ ਆ। ਮੈਂ ਬੱਚਿਆਂ ਨੂੰ ਮਾੜਾ ਨਹੀਂ ਕਹਿੰਦੀ ਹੈਗੀ, ਸਾਰੇ ਆਪੋ ਆਪਣੇ ਵਰਗੇ ਨੇ। ਮੇਨ ਗੱਲ ਪਤਾ ਕਿਆ ਹੁੰਦਾ, ਕੋਈ ਕਿਸੇ ਦੇ ਵਿੱਚ ਨਹੀਂ ਰਹਿੰਦਾ ਹੈਗਾ। ਉਹ ਸਾਡੇ ਟਾਈਮ ਗਏ, ਅਸੀਂ ਜੁਆਇੰਟ ਫੈਮਲੀਆਂ 'ਚ ਰਹਿ ਕੇ ਖੁਸ਼ ਸੀ, ਕੋਈ ਨਹੀਂ ਰਹਿੰਦਾ ਹੈਗਾ। ਸਾਰੇ ਕਹਿੰਦੇ ਨੇ ਅੱਡੋ ਅੱਡ ਹੋ, ਅੱਡੋ ਅੱਡ ਹੋ, ਉਹ ਗੱਲ ਆ। ਮੇਨ ਇਹ ਗੱਲ ਆ ਜਾਂਦੀ ਆ। ਪਰ ਗੱਲ ਕਿੱਥੇ ਤੋਂ ਕਿੱਥੇ ਲੈ ਜਾਂਦੀ ਹੁੰਦੀ ਆ ਮੈਂ ਵੀ। ਪਰ ਮੈਂ ਇਹੀ ਗੱਲ ਕਹਿੰਦੀ, ਜਿਹਦੇ ਦੋ ਮੁੰਡੇ ਨੇ ਨਾ, ਅੱਜ ਕੱਲ੍ਹ ਮੈਨੂੰ ਲੱਗਦਾ ਤਿੰਨ ਮੁੰਡੇ ਤਾਂ ਕਿਸੇ ਕਰਮਾਂ ਵਾਲੀ ਮਾਂ ਕੋਲ ਨੇ। ਚਲੋ ਅਗਲੇ ਦੇ ਜੁਗ ਜੁਗ ਜੀਣ ਬੱਚੇ, ਉਮਰਾਂ ਬਖਸ਼ਣ ਪਰਮਾਤਮਾ, ਹਰ ਕਿਸੇ ਨੂੰ ਉਮਰ ਲਾਣ, ਸਭ ਦੇ ਅੱਛੇ ਬੱਚੇ ਸਿਆਣੇ ਇਮਾਨਦਾਰ ਬਣਨ, ਆਪਣੇ ਮਾਂ-ਬਾਪ ਦੀ ਸੇਵਾ ਕਰਨ। ਪਰ ਮੇਨ ਗੱਲ ਪਤਾ ਕੀ ਆ ਗਈ, ਜਿਹਦੇ ਦੋ ਮੁੰਡੇ ਨੇ ਨਾ, ਉਹ ਪ੍ਰਾਪਰਟੀ ਬਣਾਓ, ਕਿਉਂਕਿ ਵਿੱਚ ਕਿਸੇ ਦੇ ਨੂੰਹਾਂ ਨਹੀਂ ਰਹਿੰਦੀਆਂ ਹੈਗੀਆਂ। ਜਿੰਨੀਆਂ ਮਰਜ਼ੀ ਆਸਾਂ ਲਾ ਕੇ ਬੈਠੋ, ਕੋਈ ਨਹੀਂ ਰਹਿੰਦੀਆਂ ਹੈਗੀਆਂ, ਬਿਲਕੁਲ ਵੀ ਨਹੀਂ ਰਹਿੰਦੀਆਂ ਹੈਗੀਆਂ।
ਹਰ ਕੋਈ ਅੱਡ ਹੁੰਦਾ ਹੀ ਹੁੰਦਾ। ਸਹੁਰੇ ਦੇ ਚੋਂ ਵੀ ਹਿੱਸਾ ਮੰਗਦੀ ਆ, ਜਿਹੜੀ ਆਪਦੀ ਉਹ ਹੁੰਦੀ ਆ, ਉਹ ਚੋਂ ਵੀ ਅਗਲੀ ਹਿੱਸਾ ਮੰਗਦੀ ਆ। ਕਿਆ ਲੈਣਾ? ਕਿਆ ਲੈਣਾ? ਮੈਂ ਦੇ ਦਨੀ ਆ। ਹਾਂ, ਕਿਆ ਲੈਣਾ? ਆਈ ਬੰਦ ਕਰ ਦੋ, ਉਹ ਵਿੱਚ ਕੀੜੀਆਂ ਵੜ ਜਾਂਦੀਆਂ ਫਿਰ। ਉਹ ਤਾਂ ਹੈ ਨਹੀਂ ਕੀੜੀਆਂ। ਲੈ ਤੂੰ ਤੂੰ ਲੱਗ ਗਿਆ। ਇਹਨੂੰ ਲੈ ਜਾਓ ਟਿਊਸ਼ਨ, ਛੱਡ ਕੇ ਜਾਇਓ ਮੁੰਡੇ ਨੂੰ। ਜਾ ਪੁੱਤ, ਆ ਸਬਜ਼ੀ ਖਾ ਲੈ।
ਹੋ ਗਏ।
ਕੋਈ ਨਹੀਂ, ਉਹ ਕੁਛ ਨਹੀਂ ਕਹਿੰਦਾ ਹੈਗਾ।
ਛੁੱਟੀ ਆ।
ਲੈ ਫਿਰ ਕੰਮ। ਨਹੀਂ ਅਕਸ਼ੇ, ਤੂੰ ਗੱਲ ਸੁਣਿਆ ਕਰ ਪੁੱਤ। ਜਾ ਭੱਗ ਜਾ, ਆ ਕੇ ਕਰ ਲਈ ਕੰਮ। ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਆ। ਬਲੌਗ ਬਹੁਤ ਲੰਬਾ ਹੋ ਗਿਆ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਇਹ ਮੇਰੇ ਚਾਰੇ ਕੰਮ ਜ਼ਰੂਰ ਕਰ ਦਿਓ, ਠੀਕ ਹੈ ਜੀ। ਚਲੋ ਜੀ, ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨ।